SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਪੰਜਵੀਂ ਕੁੜੀ। ਫੋਨ ਦੀ ਘੰਟੀ ਵੱਜਦਿਆਂ ਹੀ ਮੇਰੀ ਅੱਖ ਖੁੱਲ੍ਹ ਗਈ। ਸਵੇਰ ਦੇ 4 ਵੱਜੇ ਸਨ। ਕੌਣ ਹੋ ਸਕਦਾ ਹੈ? ਸ਼ਾਇਦ ਗਲਤ ਨੰਬਰ ਹੋਵੇ। ਇਹ ਸੋਚਦਿਆਂ ਮੈਂ ਰਿਸੀਵਰ ਚੁੱਕ ਕੰਨ ਨੂੰ ਲਾਇਆ। ਹੈਲੋ ਆਖਿਆ ਤਾਂ ਉੱਧਰੋਂ ਆਵਾਜ਼ ਆਈ, ਬਈ ਮੈਂ ਹਰਪ੍ਰੀਤ ਬੋਲ ਰਿਹਾ ਹਾਂ, canada ਵਾਲਾ। ਤਦੇ ਜਾਣਿਆ ਪਛਾਣਿਆ ਚਿਹਰਾ ਜ਼ਿਹਨ ਵਿੱਚ ਆ ਗਿਆ। ਉਸ ਦੀਆਂ ਗੱਲਾਂ ਮਨ 'ਚ ਟੁਰਨ ਲੱਗੀਆਂ। ਪਹਿਲਾਂ ਉਸ ਦੇ ਬਚਪਨ ਤੇ ਫਿਰ ਜਵਾਨੀ ਦੇ ਦਿਨ ਚੇਤੇ ਆਏ। ਛੋਟੇ ਹੁੰਦਿਆਂ ਤੋਂ ਹੀ ਉਹ ਮੇਰਾ ਮਿੱਤਰ ਵੀ ਸੀ। ਹਰਮੀਤ ਸਾਡੇ ਬਲਾਕ ਵਿੱਚ ਰਹਿੰਦਾ ਸੀ। ਉਹਨਾਂ ਦੇ ਘਰ ਵਿੱਚ ਵੱਡੀ ਉਮਰ ਦੇ ਮਾਪੇ ਸੋਹਣ ਸਿੰਘ, ਰਤਨ ਕੌਰ, ਸਭ ਤੋਂ ਵੱਡਾ ਪੁੱਤਰ ਜਗਰੂਪ ਸਿੰਘ, ਵਿਚਕਾਰਲਾ ਸਤਨਾਮ ਸਿੰਘ, ਉਸ ਤੋਂ ਛੋਟੀ ਭੈਣ ਸਰਨਜੀਤ ਕੌਰ ਤੇ ਸਭ ਤੋਂ ਛੋਟਾ ਹਰਮੀਤ ਰਹਿੰਦੇ ਸਨ। ਸ਼ੁਰੂ ਵਿੱਚ ਉਹ 4 ਕਮਰਿਆਂ ਵਿੱਚ ਰਹਿੰਦੇ ਸਨ। ਫਿਰ ਹਰਮੀਤ ਦੇ ਵੱਡਾ ਹੋਣ 'ਤੇ ਉਹਨਾਂ ਇੱਕ ਕਮਰਾ ਦੁਕਾਨ ਵਿੱਚ ਬਦਲ ਲਿਆ। ਉਹ ਚੌਥਾ ਕਮਰਾ ਜਗਰੂਪ ਕੋਲ ਸੀ। ਭਾਵੇਂ ਕਮਰੇ ਦੀ ਜਗਰੂਪ ਨੂੰ ਸਖ਼ਤ ਜ਼ਰੂਰਤ ਸੀ, ਪਰ ਉਸ ਨੂੰ ਦੁਕਾਨ 'ਚ ਬਦਲਣਾ ਉਹਨਾਂ ਦੀ ਮਜਬੂਰੀ ਸੀ। ਦਰਅਸਲ 4 ਸਾਲ ਦੀ ਉਮਰ ਵਿੱਚ ਹਰਮੀਤ ਦੀਆਂ ਦੋਵੇਂ ਲੱਤਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ। ਮਾਪੇ ਉਸ ਨੂੰ ਕਈ ਡਾਕਟਰਾਂ ਕੋਲ ਲੈ ਗਏ, ਪਰ ਕੋਈ ਫਰਕ ਨਹੀਂ ਪਿਆ। ਫਿਰ ਉਸ ਦਾ ਤੁਰਨਾ-ਫਿਰਨਾ ਬਿਲਕੁਲ ਬੰਦ ਹੋ ਗਿਆ। ਉਸ ਨੂੰ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ ਰਿੜ੍ਹਨਾ ਪੈਂਦਾ ਸੀ। ਡਾਕਟਰਾਂ ਕੋਲ ਜਾ-ਜਾ ਕੇ ਥੱਕ ਗਏ ਤਾਂ ਉਹਨਾਂ ਨੇ ਸੰਤਾਂ, ਪੀਰਾਂ ਤੇ ਲੋਕਾਂ ਦੇ ਦੱਸੇ ਟੂਣਿਆਂ-ਟੋਟਕਿਆਂ ਦੀ ਮਦਦ ਲੈਣੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸਾਰੇ ਪੀਰ ਫ਼ਕੀਰ ਧਿਆਏ, ਪਰ ਕਿਸੇ ਕੋਲੋਂ ਉਸ ਦੀਆਂ ਲੱਤਾਂ ਵਿੱਚ ਜਾਨ ਨਹੀਂ ਫੂਕੀ ਗਈ ਅਤੇ ਹਰਮੀਤ ਉਸੇ ਤਰ੍ਹਾਂ ਰੀਂਗ-ਰੀਂਗ ਕੇ ਚੱਲਦਾ ਰਿਹਾ। ਅਖੀਰ ਥੱਕ ਕੇ ਮਾਪਿਆਂ ਨੇ ਹਰਮੀਤ ਨੂੰ ਰੱਬ ਦੇ ਆਸਰੇ ਛੱਡ ਦਿੱਤਾ। ਉਸ ਦੇ ਭੈਣ-ਭਰਾ ਰੋਜ਼ ਸਕੂਲ ਪੜ੍ਹਨ ਜਾਂਦੇ, ਪਰ ਹਰਮੀਤ ਕਿਤੇ ਵੀ ਜਾਣ ਜੋਗਾ ਨਹੀਂ ਸੀ ਰਿਹਾ। ਸਰੀਰ ਪੱਖੋਂ ਹਰਮੀਤ ਅਪਾਹਿਜ ਸੀ, ਪਰ ਦਿਮਾਗ ਪੱਖੋਂ ਉਹ ਭੈਣ-ਭਰਾਵਾਂ ਨਾਲੋਂ ਕਿਤੇ ਤੇਜ਼ ਸੀ। ਘਰ ਵਿੱਚ ਰਹਿੰਦਿਆਂ ਹੌਲੀ-ਹੌਲੀ ਉਹਨਾਂ ਦੀਆਂ ਕਿਤਾਬਾਂ ਪੜ੍ਹਨ ਦੀ ਕੋਸ਼ਿਸ਼ ਕਰਦਾ, ਜਿਸ ਵਿੱਚ ਉਸ ਦੀ ਭੈਣ ਸ਼ਰਨਜੀਤ ਕੌਰ ਨੇ ਬਹੁਤ ਮਦਦ ਕੀਤੀ। ਘਰ ਦੇ ਸਾਰੇ ਉਸ ਨੂੰ ਸ਼ਰਨੀ ਆਖਦੇ ਸਨ, ਪਰ ਉਹਨਾਂ ਵਿੱਚੋਂ ਇਕੱਲਾ ਹਰਮੀਤ ਹੀ ਉਸ ਨੂੰ ਸ਼ਰਨਜੀਤ ਆਖ ਕੇ ਬੁਲਾਉਂਦਾ ਸੀ। ਜਦੋਂ ਸ਼ਰਨਜੀਤ ਆਪ ਪੜ੍ਹਨ ਬੈਠਦੀ ਤਾਂ ਉਹ ਹਰਮੀਤ ਨੂੰ ਵੀ ਨਾਲ ਲੈ ਲੈਂਦੀ। ਪਹਿਲਾਂ ਉਸ ਨੇ ਹਰਮੀਤ ਨੂੰ ਅੱਖਰਾਂ ਦੀ ਪਛਾਣ ਕਰਵਾਈ, ਫਿਰ ਹੌਲੀ-ਹੌਲੀ ਅੱਖਰਾਂ ਨੂੰ ਜੋੜ ਸ਼ਬਦ ਪੜ੍ਹਨ ਲਾ ਦਿੱਤਾ। ਆਖਿਰ ਉਹ ਪੰਜਾਬੀ ਤੇ ਅੰਗਰੇਜ਼ੀ ਦੀਆਂ ਕਿਤਾਬਾਂ ਵੀ ਪੜ੍ਹਨ ਲੱਗਿਆ। ਘਰ ਵਿੱਚ ਸ਼ਰਨੀ ਨੂੰ ਛੱਡ ਉਸ ਦਾ ਦੂਜੇ ਨੰਬਰ ਦਾ ਭਰਾ ਸਤਨਾਮ ਵੀ ਉਸ ਨੂੰ ਬਹੁਤ ਪਿਆਰ ਕਰਦਾ ਸੀ। ਉਹ ਵੀ ਉਸ ਨਾਲ ਗੱਲਾਂ ਕਰਦਾ, ਉਸ ਦੀ ਰੁਚੀ ਅਨੁਸਾਰ ਉਸ ਦੀ ਹਰ ਮੰਗ ਪੂਰੀ ਕਰਦਾ। ਪਤਾ ਨਹੀਂ ਕਿਉਂ ਪੜ੍ਹਾਈ ਨੂੰ ਛੱਡ ਕੇ ਬਿਜਲੀ ਨਾਲ ਚੱਲਣ ਵਾਲੀਆਂ ਚੀਜ਼ਾਂ ਵਿੱਚ ਹਰਮੀਤ ਦੀ ਰੁਚੀ ਵੱਧ ਗਈ ਸੀ। ਉਹ ਕਦੇ ਟੇਪ ਰਿਕਾਰਡਰ ਖੋਲ੍ਹ ਲੈਂਦਾ, ਕਦੇ ਕੋਈ ਛੋਟੀ ਮਸ਼ੀਨ ਠੀਕ ਕਰਨ ਦੀ ਕੋਸ਼ਿਸ਼ ਕਰਦਾ। ਸਤਨਾਮ ਨੇ ਉਸ ਨੂੰ ਬਿਜਲੀ ਦੇ ਸਾਰੇ ਔਜ਼ਾਰ ਲਿਆ ਕੇ ਦਿੱਤੇ ਸਨ। ਉਹ ਘਰ ਪਹਿਲਾਂ ਬਿਜਲੀ ਦੀ ਕੋਈ ਚੀਜ਼ ਖਰਾਬ ਕਰਦਾ ਫਿਰ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ। ਅਜੇ ਮਸਾਂ 13-14 ਸਾਲਾਂ ਦਾ ਹੋਇਆ ਸੀ ਕਿ ਬਿਜਲੀ ਦੀਆਂ ਕਈ ਮਸ਼ੀਨਾਂ ਖੋਲ੍ਹ ਕੇ ਸੰਵਾਰਨ ਲੱਗ ਪਿਆ। ਉਸ ਨੇ ਸਕੂਲ ਜਾ ਕੇ ਕੋਈ ਪੜ੍ਹਾਈ ਨਹੀਂ ਕੀਤੀ, ਪਰ ਉਹ ਹਿਸਾਬ ਦੇ ਕਈ ਔਖੇ ਸਵਾਲ ਸਰਨੀ ਨੂੰ ਸਮਝਾ ਦਿੰਦਾ। ਅੰਗਰੇਜ਼ੀ ਦੀਆਂ ਕਈ ਕਿਤਾਬਾਂ ਪੜ੍ਹ ਉਹਨਾਂ ਦੇ ਅਰਥ ਦੱਸ ਦਿੰਦਾ। ਭਰਾਵਾਂ ਵਿੱਚ ਸਭ ਤੋਂ ਵੱਡਾ ਜਗਰੂਪ ਅੱਡ ਬਿਰਤੀ ਦਾ ਬੰਦਾ ਸੀ। ਉਸ ਨੂੰ ਤਾਂ ਆਪਣੇ ਆਪ ਤੀਕ ਮਤਲਬ ਸੀ। ਉਸ ਨੇ ਸਕੂਲ ਦੀ ਪੜ੍ਹਾਈ ਪੂਰੀ ਕਰਕੇ ਕਾਲਜ ਜਾਣਾ ਠੀਕ ਨਹੀਂ ਸਮਝਿਆ। ਉਹ ਕਲੋਨੀ ਦੇ ਆਪਣੇ ਮਿੱਤਰ ਅਤੇ ਉਸ ਦੇ ਠੇਕੇਦਾਰ ਪਿਓ ਨਾਲ ਮਿਲ ਕੇ ਕਈ ਛੋਟੇ-ਮੋਟੇ ਠੇਕੇ ਨਿੱਜੀ ਤੌਰ 'ਤੇ ਲੈਣ ਲੱਗਿਆ। ਹਰਮੀਤ 18 ਸਾਲ ਦਾ ਹੋ ਗਿਆ ਸੀ, ਪਰ ਉਸ ਦੀਆਂ ਲੱਤਾਂ ਅਜੇ ਵੀ ਉਸ ਦਾ ਸਾਥ ਨਹੀਂ ਸਨ ਦਿੰਦੀਆਂ। ਉਹ ਘਰ ਵਿੱਚ ਸਤਨਾਮ ਰਾਹੀਂ ਲਿਆਂਦੀਆਂ ਫਹੂੜੀਆਂ ਨਾਲ ਤੁਰਦਾ। ਹੁਣ ਉਸ ਨੂੰ ਜ਼ਮੀਨ 'ਤੇ ਰਿੜ੍ਹਨਾ ਨਹੀਂ ਸੀ ਪੈਂਦਾ। ਘਰ ਵਿੱਚ ਚਾਰ ਕਮਰੇ ਸਨ। ਇੱਕ ਨੂੰ ਉਹਨਾਂ ਡਰਾਇੰਗ ਰੂਮ ਬਣਾ ਰੱਖਿਆ ਸੀ। ਬਾਹਰ ਵਾਲਾ ਕਮਰਾ ਜਗਰੂਪ ਕੋਲ ਸੀ। ਇੱਕ ਵਿੱਚ ਉਹਨਾਂ ਦੇ ਮਾਪੇ ਤੇ ਭੈਣ ਰਹਿੰਦੀ ਸੀ। ਇੱਕ ਸਤਨਾਮ ਤੇ ਹਰਮੀਤ ਦੇ ਹਿੱਸੇ ਸੀ। ਸਤਨਾਮ ਦੇ ਮਨ ਵਿੱਚ ਆਇਆ ਕਿ ਉਹ ਆਪਣੇ ਛੋਟੇ ਭਰਾ ਹਰਮੀਤ ਲਈ ਬਾਹਰ ਵਾਲੇ ਭਾਵ ਜਗਰੂਪ ਦੇ ਕਮਰੇ ਵਿੱਚ ਬਿਜਲੀ ਦੀਆਂ ਘਰੇਲੂ ਚੀਜ਼ਾਂ ਠੀਕ ਕਰਨ ਦੀ ਦੁਕਾਨ ਖੋਲ੍ਹ ਦੇਵੇ। ਜਦੋਂ ਉਹਨਾਂ ਨੇ ਜਗਰੂਪ ਕੋਲੋਂ ਬਾਹਰਲਾ ਕਮਰਾ ਮੰਗਿਆ ਤਾਂ ਘਰ ਵਿੱਚ ਜਿਵੇਂ ਇੱਕ ਤੂਫ਼ਾਨ ਹੀ ਉੱਠ ਖਲੋਤਾ। ਉਹ ਕਿਸੇ ਵੀ ਸ਼ਰਤ 'ਤੇ ਹਰਮੀਤ ਨੂੰ ਕਮਰਾ ਦੇਣ ਨੂੰ ਤਿਆਰ ਨਹੀਂ ਸੀ। ਅਖੀਰ ਸਤਨਾਮ ਤੇ ਹਰਮੀਤ ਡਰਾਇੰਗ ਰੂਮ ਵਿੱਚ ਚਲੇ ਗਏ ਤੇ ਉਹਨਾਂ ਨੇ ਆਪਣਾ ਕਮਰਾ ਜਗਰੂਪ ਨੂੰ ਦੇ ਦਿੱਤਾ। ਜਗਰੂਪ ਆਪਣੇ ਕਮਰੇ ਵਿੱਚ ਸਤਨਾਮ ਤੇ ਹਰਮੀਤ ਲਈ ਬਿਜਲੀ ਦੀ ਦੁਕਾਨ ਖੋਲ੍ਹ ਦਿੱਤੀ, ਪਰ ਹੌਲੀ-ਹੌਲੀ ਬਲਾਕ ਤੇ ਫਿਰ ਕਲੋਨੀ ਦੀਆਂ ਬਿਜਲੀ ਦੀਆਂ ਕਈ ਚੀਜ਼ਾਂ ਠੀਕ ਹੋਣ ਲਈ ਉਸ ਦੀ ਦੁਕਾਨ 'ਤੇ ਆਉਣ ਲੱਗੀਆਂ। ਹਰਮੀਤ ਨੂੰ ਵਕਤ ਕੱਟਣ ਦੇ ਨਾਲ-ਨਾਲ ਥੋੜ੍ਹੀ ਆਮਦਨ ਵੀ ਹੋਣ ਲੱਗੀ। ਫਿਰ ਇੱਕ ਦਿਨ ਮਾਪਿਆਂ ਨੇ ਜਗਰੂਪ ਦਾ ਵਿਆਹ ਕਰ ਦਿੱਤਾ। ਕੁੜੀ ਦਲੀਪ ਕੌਰ ਵੀ ਆਪਣੇ ਪਤੀ ਦੇ ਸੁਭਾਅ ਵਾਲੀ ਆਈ। ਘਰ ਵਿੱਚ ਕਿਸੇ ਤਰ੍ਹਾਂ ਦੀ ਮਦਦ ਕਰਨ ਦੀ ਥਾਂ ਸਹੁਰੇ ਘਰ ਆਉਂਦਿਆਂ ਹੀ ਉਸ ਨੇ ਪਤੀ ਨੂੰ ਪਰਿਵਾਰ ਵਿਰੁੱਧ ਭੜਕਾਉਣਾ ਸ਼ੁਰੂ ਕਰ ਦਿੱਤਾ। ਸੋਹਣ ਸਿੰਘ ਦਾ ਇੱਕ ਜਮਾਤੀ ਦਰਬਾਰਾ ਸਿੰਘ ਕਦੇ ਕੈਨੇਡਾ ਜਾ ਵੱਸਿਆ ਸੀ। ਉਸ ਦੀ ਇੱਕੋ ਇੱਕ ਧੀ ਸੀ। ਦਰਬਾਰਾ ਸਿੰਘ ਇੱਕ ਵਾਰ ਕਿਸੇ ਕੰਮ ਲਈ ਇੰਡੀਆ ਆਇਆ ਤੇ ਸੋਹਣ ਸਿੰਘ ਦੇ ਘਰ ਠਹਿਰਿਆ। ਤਿੰਨ-ਚਾਰ ਦਿਨਾਂ ਵਿੱਚ ਹੀ ਉਸ ਨੂੰ ਆਪਣੇ ਮਿੱਤਰ ਦਾ ਵੱਡੇ ਤੋਂ ਛੋਟਾ ਪੁੱਤਰ ਸਤਨਾਮ ਬਹੁਤ ਜੱਚ ਗਿਆ। ਇੱਕ ਦਿਨ ਸਵੇਰੇ ਚਾਹ ਪੀਂਦਿਆਂ ਉਸ ਨੇ ਗੱਲ ਟੋਰੀ, "ਬਾਈ ਸੋਹਣ ਸਿੰਘ, ਇੱਕ ਗੱਲ ਕਰਨੀ ਸੀ ਤੇਰੇ ਨਾਲ।" ਚਾਹ ਪੀਂਦੇ ਸੋਹਣ ਸਿੰਘ ਨੇ ਆਪਣੇ ਦੋਸਤ ਵੱਲ ਵੇਖਿਆ ਜ਼ਰੂਰ, ਪਰ ਬੋਲਿਆ ਕੁਝ ਵੀ ਨਹੀਂ। "ਯਾਰ, ਤੂੰ ਆਪਣਾ ਪੁੱਤਰ ਸਤਨਾਮ ਮੈਨੂੰ ਦੇ ਦੇ।" ਸੋਹਣ ਸਿੰਘ ਦੀ ਸਮਝ ਕੁਝ ਨਹੀਂ ਆਇਆ, ਪਰ।
ਉਹ ਇਸ ਨੂੰ ਸਮਝਣ ਲਈ ਇਸ ਵਾਰੀ ਵੀ ਕੁਝ ਨਹੀਂ ਬੋਲਿਆ। ਬਸ ਉਸੇ ਤਰ੍ਹਾਂ ਚਾਹ ਦਾ ਕੱਪ ਹੱਥ ਵਿੱਚ ਫੜੀ ਉਸ ਵੱਲ ਵੇਖਦਾ ਰਿਹਾ। ਯਾਰ, ਮੇਰੇ ਵੱਲ ਕੀ ਵੇਖ ਰਿਹਾ ਏਂ? ਤੈਨੂੰ ਪਤਾ ਹੈ ਮੇਰੀ ਇੱਕੋ ਇੱਕ ਧੀ ਹੈ। ਮੇਰੇ ਕੋਲ ਗੱਡੀਆਂ ਹਨ, ਮੇਰਾ ਟਰਾਂਸਪੋਰਟ ਦਾ ਵੱਡਾ ਕੰਮ ਹੈ, ਵੱਡਾ ਘਰ ਹੈ, ਪੈਸਾ ਵੀ ਹੈ। ਜੇ ਕਮੀ ਹੈ ਤਾਂ ਸਤਨਾਮ ਜਿਹੇ ਮੁੰਡੇ ਦੀ ਜਿਹੜਾ ਮੇਰੀ ਧੀ ਨਾਲ ਮੇਰਾ ਕਾਰੋਬਾਰ ਸਾਂਭ ਲਵੇ। ਪਰ ਤੂੰ canada ਰਹਿੰਦਾ ਏਂ ਤੇ ਅਸੀਂ? ਬਾਈ ਸੋਹਣ ਸਿੰਘ, ਜੇ ਮੈਂ canada 'ਚ ਰਹਿੰਦਾ ਹਾਂ ਤਾਂ ਸਤਨਾਮ ਵੀ ਉੱਥੇ ਰਹਿ ਸਕਦਾ ਹੈ। ਉੱਥੇ ਜਾਵੇਗਾ ਤਾਂ ਮੌਜ ਕਰੇਗਾ, ਜੰਮਿਆ ਜਮਾਇਆ ਕੰਮ ਮਿਲ ਜਾਵੇਗਾ, ਬਸ ਉਸ ਨੂੰ ਸਾਂਭਣ ਵਾਲਾ ਚਾਹੀਦਾ ਏ। ਮੇਰੀ ਧੀ ਵੀ ਬਹੁਤ ਚੰਗੀ ਹੈ, ਸਿਆਣੀ ਕੁੜੀ ਹੈ, ਤੇਰੇ ਪੁੱਤ ਨਾਲ ਜ਼ਰੂਰ ਐਡਜਸਟ ਕਰ ਲਵੇਗੀ। ਦੋਹਾਂ ਮਿੱਤਰਾਂ ਨੇ ਮਿੰਟਾਂ ਵਿੱਚ ਹੀ ਰਿਸ਼ਤਾ ਪੱਕਾ ਕਰ ਲਿਆ। ਮਹੀਨੇ ਵਿੱਚ ਹੀ ਸਤਨਾਮ ਦਾ ਵਿਆਹ ਹੋ ਗਿਆ ਤੇ 6 ਮਹੀਨੇ ਬਾਅਦ ਉਹ canada ਚਲਾ ਗਿਆ। ਉਸ ਦੇ ਚਲੇ ਜਾਣ ਦਾ ਸਭ ਤੋਂ ਵੱਧ ਦੁੱਖ ਹਰਮੀਤ ਨੂੰ ਸੀ, ਕਿਉਂਕਿ ਸਤਨਾਮ ਹੀ ਉਸ ਦੀ ਮਦਦ ਕਰਦਾ ਸੀ। ਇੱਕ ਸਾਲ ਹੋਰ ਲੰਘਿਆ। ਸੋਹਣ ਸਿੰਘ ਨੇ ਧੀ ਦਾ ਵਿਆਹ ਕਰ ਦਿੱਤਾ ਤੇ ਸਤਨਾਮ ਸਿੰਘ ਮਾਂ-ਪਿਓ ਤੇ ਹਰਮੀਤ ਨੂੰ ਵੀ canada ਲੈ ਗਿਆ। ਜਗਰੂਪ ਨੇ ਉਹ ਘਰ ਵੇਚ ਦਿੱਤਾ ਤੇ ਟੁਰਦੀ ਕਹਾਣੀ ਦਾ ਇੱਥੇ ਹੀ ਅੰਤ ਹੋ ਗਿਆ। ਕਦੀ-ਕਦਾਈਂ canada ਤੋਂ ਮੈਨੂੰ ਹਰਮੀਤ ਦਾ ਫੋਨ ਆਉਂਦਾ ਰਹਿੰਦਾ। ਉੱਥੇ ਉਸ ਨੇ ਜਨਰਲ ਸਟੋਰ ਖੋਲ੍ਹ ਲਿਆ ਸੀ, ਜਿਹੜਾ ਦਿਨਾਂ ਵਿੱਚ ਹੀ ਚੱਲ ਨਿਕਲਿਆ। ਬਿਜਲੀ ਦੀਆਂ ਛੋਟੀਆਂ-ਛੋਟੀਆਂ ਮਸ਼ੀਨਾਂ ਠੀਕ ਕਰਨ ਵਾਲਾ ਹਰਮੀਤ canada ਜਾ ਕੇ ਚੰਗਾ ਕਾਰੋਬਾਰੀ ਬਣ ਗਿਆ। ਇੱਕ ਟੁਰਦੀ ਜ਼ਿੰਦਗੀ। ਫਿਰ ਟੁਰਦੀ ਜ਼ਿੰਦਗੀ ਵਿੱਚ ਇੱਕ ਅਜੀਬ ਘਟਨਾ ਵਾਪਰੀ। ਇੱਕ ਦਿਨ ਹਰਮੀਤ ਦਾ ਫੋਨ ਆਇਆ। ਕਿੰਨਾ ਚਿਰ ਉਹ ਮੇਰੇ ਨਾਲ ਗੱਲਾਂ ਕਰਦਾ ਰਿਹਾ। ਉਸ ਨੇ ਇੱਕ ਅਜਿਹੀ ਬਾਤ ਦੱਸੀ ਜਿਸ 'ਤੇ ਮੈਨੂੰ ਯਕੀਨ ਨਹੀਂ ਹੋਇਆ। ਉਹ canada ਜਾਣ ਤੋਂ ਕੁਝ ਸਮੇਂ ਬਾਅਦ ਚੁੱਪਚਾਪ ਆਪਣੇ ਮਾਪਿਆਂ ਨਾਲ ਪੰਜਾਬ ਆਇਆ ਤੇ ਇੱਕ BA ਪਾਸ ਕੁੜੀ ਨਾਲ ਵਿਆਹ ਕਰਵਾ ਕੇ canada ਮੁੜ ਗਿਆ ਸੀ। ਮੈਨੂੰ ਇਹ ਸਮਝ ਨਹੀਂ ਆਈ ਕਿ BA ਪਾਸ ਪੜ੍ਹੀ ਕੁੜੀ ਨੇ ਅਜਿਹੇ ਬੰਦੇ ਨਾਲ ਵਿਆਹ ਕਿਵੇਂ ਕਰ ਲਿਆ ਜਿਸ ਦੀਆਂ ਦੋਵੇਂ ਲੱਤਾਂ ਕੰਮ ਨਹੀਂ ਸਨ ਕਰਦੀਆਂ। ਜਿਹੜਾ ਇੰਨਾ ਲਾਚਾਰ ਬੇਵੱਸ ਹੈ ਕਿ ਫੌੜੀਆਂ ਤੋਂ ਬਿਨਾਂ ਕਿਤੇ ਆ ਜਾ ਨਹੀਂ ਸਕਦਾ, ਜਿਸ ਨੇ ਜੀਵਨ ਵਿੱਚ ਕਦੇ ਠੀਕ ਤਰ੍ਹਾਂ ਟੁਰ ਕੇ ਨਹੀਂ ਵੇਖਿਆ, ਉਹ ਸਾਬਤ ਕੁੜੀ canada 'ਚ ਲੋਕਾਂ ਸਾਹਮਣੇ ਉਸ ਅੱਧੇ ਆਦਮੀ ਨਾਲ ਕਿਵੇਂ ਟੁਰਦੀ ਹੋਵੇਗੀ? ਕੀ ਲੋਕ ਉਸ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਨਹੀਂ ਵੇਖਦੇ ਹੋਣਗੇ? ਵਕਤ ਲੰਘਦਿਆਂ 5 ਸਾਲ ਤੱਕ ਨਾ ਤਾਂ ਫਿਰ ਕਦੀ ਹਰਮੀਤ ਦਾ ਹੀ ਫੋਨ ਆਇਆ ਤੇ ਨਾ ਹੀ ਮੈਂ ਉਸ ਨਾਲ ਮੁੜ ਸੰਪਰਕ ਕਰ ਸਕਿਆ। ਹੌਲੀ-ਹੌਲੀ ਉਸ ਦੀਆਂ ਸਾਰੀਆਂ ਯਾਦਾਂ ਮਨ 'ਚੋਂ ਬਾਹਰ ਨਿਕਲ ਗਈਆਂ।
ਪਰ ਅੱਜ ਸਵੇਰੇ 4 ਵਜੇ ਉਸ ਦੇ ਫ਼ੋਨ ਨੇ ਮੈਨੂੰ ਫਿਰ ਸਭ ਯਾਦ ਕਰਵਾ ਦਿੱਤਾ। ਉਸ ਨੇ ਫ਼ੋਨ 'ਤੇ ਦੱਸਿਆ ਕਿ ਪਹਿਲਾਂ ਉਹ ਕੈਨੇਡਾ ਤੋਂ ਦਿੱਲੀ ਆਵੇਗਾ ਤੇ ਫਿਰ ਉੱਥੋਂ ਪੰਜਾਬ ਚਲਿਆ ਜਾਵੇਗਾ। 15 ਦਿਨ ਪੰਜਾਬ ਰਹਿ ਕੇ ਉਹ ਫਿਰ ਦਿੱਲੀ ਮੁੜੇਗਾ। ਮੈਂ ਕਲੋਨੀ ਵਿੱਚ ਹੀ ਉਸ ਲਈ ਗੈਸਟ ਹਾਊਸ ਦੇ ਦੋ ਕਮਰੇ ਬੁੱਕ ਕਰਵਾ ਦੇਵਾਂ ਤਾਂ ਕਿ ਉਸ ਨੂੰ ਕੋਈ ਤਕਲੀਫ਼ ਨਾ ਹੋਵੇ। 15 ਦਿਨਾਂ ਬਾਅਦ ਹਰਮੀਤ ਨਵੀਂ ਜਗਮਗਾਉਂਦੀ ਗੱਡੀ ਵਿੱਚ ਆ ਕੇ ਆਪਣੇ ਮਾਂ-ਪਿਓ ਨਾਲ ਸਾਡੇ ਘਰ ਆ ਗਿਆ। ਗੱਡੀ ਡਰਾਈਵਰ ਚਲਾ ਕੇ ਲਿਆਇਆ ਸੀ, ਜਿਹੜੀ ਉਸ ਨੇ ਇੱਕ ਮਹੀਨੇ ਲਈ ਕਿਰਾਏ 'ਤੇ ਲਈ ਸੀ। ਹਰਮੀਤ ਉਸੇ ਤਰ੍ਹਾਂ ਦਾ ਹੀ ਸੀ, ਜਿਹੋ ਜਿਹਾ 5 ਵਰ੍ਹੇ ਪਹਿਲਾਂ ਦਿੱਲੀ ਤੋਂ ਕੈਨੇਡਾ ਗਿਆ ਸੀ। ਬੱਸ ਉਸ ਦਾ ਚਿਹਰਾ ਪਹਿਲਾਂ ਨਾਲੋਂ ਭਰਿਆ ਲੱਗ ਰਿਹਾ ਸੀ। ਉਸ ਦੇ ਸਲੀਕੇ ਵਾਲੇ ਕੱਪੜੇ ਪਹਿਨ ਰੱਖੇ ਸਨ। ਉਸ ਵਿੱਚ ਇੱਕ ਬਦਲਾਅ ਹੋਰ ਆ ਗਿਆ ਸੀ। ਉਹ ਹੁਣ ਉਸ ਦੇ ਭਰਾ ਸਤਨਾਮ ਰਾਹੀਂ ਖਰੀਦੀਆਂ ਫੌੜੀਆਂ ਨਾਲ ਨਹੀਂ ਟੁਰ ਰਿਹਾ, ਸਗੋਂ ਕੈਨੇਡਾ ਤੋਂ ਆਪਣੇ ਲਈ ਬੈਟਰੀ ਨਾਲ ਚੱਲਣ ਵਾਲੀ ਵ੍ਹੀਲਚੇਅਰ ਲੈ ਕੇ ਆਇਆ ਸੀ। ਅਜਿਹੀ ਵ੍ਹੀਲਚੇਅਰ ਜਿਹੜੀ ਛੱਤੜੀ ਵਾਂਗ ਬੰਦ ਹੋ ਜਾਂਦੀ ਸੀ। ਉਹਨਾਂ ਨੇ ਸਾਡੇ ਘਰ ਚਾਹ ਪੀਤੀ। ਅਸੀਂ ਕੈਨੇਡਾ ਦੀਆਂ ਗੱਲਾਂ ਕਰਦੇ ਰਹੇ। ਉਸ ਮੁਲਕ ਵਿੱਚ ਸੁੱਖ ਭੋਗਦੇ ਬੰਦਿਆਂ ਦੀਆਂ ਗੱਲਾਂ, ਸਰਕਾਰ ਦੀਆਂ ਗੱਲਾਂ, ਜਿਹੜੀ ਉੱਥੋਂ ਦੇ ਲੋਕਾਂ ਦਾ ਖ਼ਿਆਲ ਰੱਖਦੀ ਹੈ, ਜਿਹੜੀ ਉਹਨਾਂ ਨੂੰ ਕੋਈ ਔਖ ਨਹੀਂ ਆਉਣ ਦਿੰਦੀ। ਹਰਮੀਤ ਜਿਹੇ ਦੀ ਤਾਂ ਉਸ ਥਾਂ 'ਤੇ ਹੋਰ ਵੀ ਜ਼ਿਆਦਾ ਮਦਦ ਹੁੰਦੀ ਹੈ। ਮੈਂ ਉਸ ਨੂੰ ਕਲੋਨੀ ਵਿੱਚ ਬਣੇ ਗੈਸਟ ਹਾਊਸ ਵਿੱਚ ਛੱਡ ਕੇ ਘਰ ਆ ਗਿਆ। ਉਹਦੇ ਮਾਂ-ਪਿਓ ਦੇ ਨਾਲ ਹੋਣ ਕਰਕੇ ਹਰਮੀਤ ਨਾਲ ਕੋਈ ਵੀ ਨਿੱਜੀ ਗੱਲ ਨਹੀਂ ਕਰ ਸਕਿਆ। ਘਰ ਆ ਕੇ ਮੈਂ ਕਿੰਨਾ ਹੀ ਚਿਰ ਉਸ ਬਾਰੇ ਸੋਚਦਾ ਰਿਹਾ। ਇਸ ਵਾਰੀ ਉਹ ਮੈਨੂੰ ਇੰਨਾ ਸਿੱਧਾ ਨਹੀਂ ਲੱਗਿਆ, ਜਿਹੋ ਜਿਹਾ ਉਹ 5 ਵਰ੍ਹੇ ਪਹਿਲਾਂ ਕੈਨੇਡਾ ਗਿਆ ਸੀ। ਉਸ ਦੀਆਂ ਗੱਲਾਂ ਇੱਕ ਵਪਾਰੀ ਵਾਲੀਆਂ ਸਨ, ਜਿਨ੍ਹਾਂ ਵਿੱਚ ਲਾਭ ਤੇ ਹਾਨੀ ਛੁਪੀ ਹੋਈ ਸੀ। ਹੁਣ ਉਸ ਨੂੰ ਦੁਨੀਆਂਦਾਰੀ ਦਾ ਪਤਾ ਸੀ। ਉਸ ਦੇ ਮਾਪਿਆਂ ਦੇ ਹੁੰਦਿਆਂ ਮੈਂ ਉਹਦੇ ਵਿਆਹ ਬਾਰੇ ਨਹੀਂ ਪੁੱਛ ਸਕਿਆ ਕਿ ਉਸ ਦੀ ਗ੍ਰਹਿਸਤੀ ਕਿਵੇਂ ਟੁਰ ਰਹੀ ਹੈ। ਕੀ ਸਾਰਾ ਕੁਝ ਨਿਜ਼ਮ ਨਾਲ ਚੱਲ ਰਿਹਾ ਸੀ ਜਾਂ ਉਸ ਵਿੱਚ ਕੋਈ ਅੜਚਨ ਵੀ ਸੀ। ਉਹ ਕੁੜੀ ਜਿਸ ਨੂੰ ਪੰਜਾਬ ਤੋਂ 5 ਵਰ੍ਹੇ ਪਹਿਲਾਂ ਲੈ ਕੇ ਗਿਆ ਸੀ, ਉਸ ਨਾਲ ਕਿਵੇਂ ਕੱਟ ਰਹੀ ਸੀ। ਉਹ ਉਸ ਨਾਲ ਕਿਉਂ ਨਹੀਂ ਆਈ? ਅਜਿਹੇ ਕਈ ਸਵਾਲ ਮੇਰੇ ਮਨ ਵਿੱਚ ਸਨ। ਅਗਲੇ ਦਿਨ ਸਵੇਰੇ ਜਦੋਂ ਅਸੀਂ 10 ਵਜੇ ਮੈਂ ਗੈਸਟ ਹਾਊਸ ਪਹੁੰਚਿਆ ਤਾਂ ਉਹ ਤਿੰਨੇ ਕਿਤੇ ਜਾਣ ਵਾਲੇ ਸਨ। ਹਰਮੀਤ ਬਹੁਤ ਸੋਹਣੇ ਕੱਪੜੇ ਪਹਿਨੀ ਵ੍ਹੀਲਚੇਅਰ 'ਤੇ ਬੈਠਾ ਸੀ ਤੇ ਮਾਂ-ਪਿਓ ਵੀ ਨਵੇਂ ਕੱਪੜੇ ਪਹਿਨ ਰੱਖੇ ਸਨ। "ਪੁੱਤ, ਅਸੀਂ ਆਹ ਕਲੋਨੀ ਦੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਜਾ ਰਹੇ ਹਾਂ। ਅੱਧਾ ਘੰਟਾ ਤਾਂ ਸਾਨੂੰ ਲੱਗ ਹੀ ਜਾਵੇਗਾ। ਇੰਨਾ ਚਿਰ ਤੂੰ ਹਰਮੀਤ ਨਾਲ ਗੱਲ ਕਰ," ਹਰਮੀਤ ਦੀ ਮਾਂ ਨੇ ਕਿਹਾ। ਮੇਰਾ ਕੋਈ ਜਵਾਬ ਸੁਣੇ ਬਿਨਾਂ ਉਹ ਦੋਵੇਂ ਗੁਰਦੁਆਰਾ ਸਾਹਿਬ ਚਲੇ ਗਏ। ਕਮਰੇ ਵਿੱਚ ਮੈਂ ਤੇ ਹਰਮੀਤ ਰਹਿ ਗਏ।
ਤੂੰ ਕੌਫ਼ੀ ਪੀਵੇਂਗਾ? ਹਰਮੀਤ ਨੇ ਪੁੱਛਿਆ। ਮੈਂ ਅਜੇ ਹਾਂ ਜਾਂ ਨਾਂਹ ਦਾ ਜਵਾਬ ਦੇਣ ਦੀ ਸੋਚ ਹੀ ਰਿਹਾ ਸਾਂ ਕਿ ਉਸਨੇ ਵ੍ਹੀਲਚੇਅਰ 'ਤੇ ਲੱਗੀ ਘੰਟੀ ਵਜਾਈ ਤੇ ਗੈਸਟ ਹਾਊਸ ਦਾ ਇੱਕ ਕਾਮਾ ਪਲਾਂ ਵਿੱਚ ਹਾਜ਼ਰ ਹੋ ਗਿਆ। "ਬਈ ਦੋ ਕੱਪ ਕੌਫ਼ੀ।" ਕਾਮਾ ਚਲਾ ਗਿਆ। ਹੁਣ ਮੇਰੇ ਮਨ ਵਿੱਚ ਕਿੰਨੇ ਹੀ ਸਵਾਲ ਸਨ, ਜਿਨ੍ਹਾਂ ਦੀ ਉਲਝਣ ਮੈਂ ਰਾਤ ਭਰ ਉਲਝਿਆ ਰਿਹਾ ਸੀ, ਪਰ ਉਹਨਾਂ ਦਾ ਕੋਈ ਵੀ ਠੀਕ ਹੱਲ ਨਹੀਂ ਲੱਭ ਸਕਿਆ ਸੀ। "ਹੋਰ ਬਈ ਹਰਮੀਤ, ਕਿਵੇਂ ਚੱਲ ਰਹੀ ਹੈ canada ਵਿੱਚ?" ਗੱਲ ਸ਼ੁਰੂ ਕਰਨ ਵਿੱਚ ਪਹਿਲ ਮੈਂ ਹੀ ਕੀਤੀ। "ਬਹੁਤ ਵਧੀਆ। ਬੱਸ ਯਾਰ, ਉਸ ਦੇਸ ਵਿੱਚ ਜਾ ਕੇ ਹੀ ਪਤਾ ਲੱਗਿਆ ਕਿ ਜ਼ਿੰਦਗੀ ਕੀ ਹੁੰਦੀ ਹੈ। ਰੱਬ ਕੋਲੋਂ ਮਿਲਿਆ ਇਹ ਜੀਵਨ ਕਿੰਨਾ ਬਹੁਮੁੱਲਾ ਹੈ, ਜਿਹੜਾ ਹਿੰਦੁਸਤਾਨ ਜਿਹੇ ਮੁਲਕ ਵਿੱਚ ਐਵੇਂ ਬੇਮਤਲਬ ਜਿਹਾ ਹੋ ਕੇ ਲੰਘ ਰਿਹਾ ਹੈ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ।" ਉਸ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਰਹਿ ਗਿਆ। ਬੱਸ ਇਹੋ ਸੋਚ ਕਿ ਸਾਡੇ ਮੁਲਕ ਵਿੱਚ ਕੀ ਇਨਸਾਨ ਰਹਿੰਦੇ ਹੀ ਨਹੀਂ, ਜੋ ਹਰਮੀਤ ਕਹਿ ਰਿਹਾ ਉਹ ਠੀਕ ਹੈ। ਮੈਂ ਇਹਨਾਂ ਗੱਲਾਂ ਨੂੰ ਪਾਸੇ ਹਟਾ ਕੇ ਉਸ ਕੋਲੋਂ ਅਗਲਾ ਸਵਾਲ ਪੁੱਛਿਆ, "ਹੋਰ ਬਈ, ਤੂੰ ਵਿਆਹ ਕਰਵਾਇਆ ਤੇ ਸਾਨੂੰ ਤੇਰੇ ਇੰਡੀਆ ਆਉਣ ਦਾ ਪਤਾ ਹੀ ਨਹੀਂ ਲੱਗਿਆ।" "ਹਾਂ ਯਾਰ, ਉਸ ਵੇਲੇ ਮੇਰੇ ਕੋਲ 2 ਦਿਨ ਹੀ ਸਨ। canada 'ਚ ਮੇਰਾ ਕੋਈ ਬਹੁਤ ਜ਼ਰੂਰੀ ਕੰਮ ਅਟਕਿਆ ਪਿਆ ਸੀ। ਮੈਂ ਬਿਜ਼ੀ ਤੇ ਪਾਪਾ ਜੀ ਬੱਸ 2 ਦਿਨਾਂ ਲਈ ਇੰਡੀਆ ਆਏ ਸੀ। ਵਿਆਹ ਕਰਵਾ ਕੇ ਮੈਂ canada ਮੁੜ ਗਿਆ ਸੀ।" ਇਸ ਤੋਂ ਬਾਅਦ ਮੇਰੇ ਮਨ ਵਿੱਚ ਫਿਰ ਉਹੀ ਸਵਾਲ ਕਿ ਬੀ.ਏ. ਪੜ੍ਹੀ ਕੁੜੀ ਨੇ ਉਸ ਨਾਲ ਵਿਆਹ ਕਿਵੇਂ ਕਰਵਾ ਲਿਆ? ਉਹ ਰਾਜ਼ੀ ਕਿਵੇਂ ਹੋ ਗਈ, ਜਦਕਿ ਉਸ ਸਾਹਮਣੇ ਉਹ ਅੱਧਾ ਆਦਮੀ ਸੀ ਜਿਸ ਨਾਲ ਉਸਨੇ ਸਾਰੀ ਉਮਰ ਕੱਟਣੀ ਸੀ। ਮੈਂ ਕੋਸ਼ਿਸ਼ ਕਰਨ 'ਤੇ ਵੀ ਇਹ ਗੱਲ ਹਰਮੀਤ ਕੋਲੋਂ ਨਹੀਂ ਪੁੱਛ ਸਕਿਆ ਤੇ ਉਸ ਮੂਹਰੇ ਅਗਲਾ ਸਵਾਲ ਰੱਖ ਦਿੱਤਾ, "ਹੋਰ ਯਾਰ, ਤੇਰੀ ਗ੍ਰਹਿਸਤੀ ਕਿਹੋ ਜਿਹੀ ਟੁਰ ਰਹੀ ਹੈ? ਉਹ ਤੇਰੇ ਨਾਲ ਇੰਡੀਆ ਕਿਉਂ ਨਹੀਂ ਆਈ?" ਇਸ ਵਾਰੀ ਮੈਂ ਇਕੱਠੇ ਦੋ ਸਵਾਲ ਪੁੱਛੇ। ਉਸਨੇ ਮੇਰੇ ਇਹਨਾਂ ਸਵਾਲਾਂ ਦਾ ਜਵਾਬ ਤੁਰੰਤ ਨਹੀਂ ਦਿੱਤਾ, ਜਿਵੇਂ ਇੱਕ ਸੋਚ ਜਿਹੀ ਵਿੱਚ ਪੈ ਗਿਆ ਸੀ ਉਹ। ਕੁਝ ਚਿਰ ਦੀ ਚੁੱਪ ਮਗਰੋਂ ਉਸਨੇ ਬੋਲਣਾ ਸ਼ੁਰੂ ਕੀਤਾ, "ਬਈ ਉਹ ਕੁੜੀ ਤਾਂ ਇਸ ਮਹੀਨੇ ਮੈਨੂੰ ਛੱਡ ਕੇ ਕਿਸੇ ਹੋਰ ਮੁੰਡੇ ਨਾਲ।" ਉਸਦਾ ਜਵਾਬ ਜਿਵੇਂ ਠਾਹ ਕਰਕੇ ਮੇਰੇ 'ਤੇ ਵੱਜਾ। ਜਿਵੇਂ ਕੁਰਾਹੇ ਪਏ ਮੇਰੇ ਸਵਾਲਾਂ ਨੂੰ ਪਲਾਂ ਵਿੱਚ ਸਾਰੇ ਜਵਾਬ ਮਿਲ ਗਏ ਸਨ। "ਕਿਵੇਂ?" ਇਸ ਵਾਰ ਮੈਂ ਉਸ ਨੂੰ ਸਿਰਫ਼ ਇੱਕ ਸ਼ਬਦ ਵਾਲਾ ਸਵਾਲ ਪੁੱਛਿਆ। "ਉਹ 5 ਸਾਲਾਂ ਤੀਕ ਮੇਰੇ ਨਾਲ ਰਹੀ," ਹਰਮੀਤ ਨੇ ਗੱਲ ਸ਼ੁਰੂ ਕੀਤੀ, "ਪਰ ਜਦੋਂ canada ਸਰਕਾਰ ਨੇ ਉਸਨੂੰ ਗਰੀਨ ਕਾਰਡ ਦੇ ਦਿੱਤਾ ਤੇ ਉਹ ਉੱਥੇ ਪੱਕੀ ਹੋ ਗਈ ਤਾਂ ਮੈਨੂੰ ਛੱਡ ਕੇ ਕਿਸੇ ਹੋਰ ਦੇ ਘਰ ਜਾ ਵੱਸੀ।"
ਬਹੁਤ ਅਫ਼ਸੋਸ ਦੀ ਗੱਲ ਐ ਭਾਈ ਸਾਹਬ। ਭਾਵੇਂ ਇਹ ਗੱਲ ਮੈਂ ਉੱਪਰੋਂ-ਉੱਪਰੋਂ ਹੀ ਆਖੀ ਸੀ, ਜਦੋਂ ਕਿ ਮੈਨੂੰ ਅਜਿਹਾ ਤਾਂ ਹੋਣਾ ਸੀ, ਪਰ ਇੱਕ ਵਾਰੀ ਮੈਨੂੰ ਇਸ ਤਰ੍ਹਾਂ ਕਹਿਣਾ ਪੈ ਹੀ ਪਿਆ। ਇਸ ਵਿੱਚ ਅਫ਼ਸੋਸ ਵਾਲੀ ਕਿਹੜੀ ਗੱਲ ਹੈ ਭਾਈ ਸਾਹਬ? ਸ਼ਾਇਦ ਤੈਨੂੰ ਪਤਾ ਨਹੀਂ, ਇਸ ਵਾਰ ਵੀ ਮੈਂ ਇੰਡੀਆ ਵਿਆਹ ਕਰਵਾਉਣ ਲਈ ਹੀ ਤਾਂ ਆਇਆ ਹਾਂ। ਉਸੇ ਤਰ੍ਹਾਂ ਬੈਠਿਆਂ ਉਸਨੇ ਕਿਹਾ। ਭਾਈ ਸਾਹਬ, ਤੁਸੀਂ ਇਸ ਤਰ੍ਹਾਂ ਕਦੋਂ ਤੀਕ ਕਰੋਗੇ? ਜੇ ਇਸ ਵਾਰ ਵੀ ਨਵੀਂ ਵਿਆਹੀ ਕੁੜੀ 5 ਸਾਲਾਂ ਬਾਅਦ ਧੋਖਾ ਦੇ। ਮੇਰੀ ਗੱਲ ਅਜੇ ਅਧੂਰੀ ਹੀ ਸੀ ਤੇ ਹਰਮੀਤ ਨੇ ਜ਼ੋਰ ਦਾ ਠਹਾਕਾ ਮਾਰਿਆ ਤੇ ਖੀਂ-ਖੀਂ ਕਰਦਾ ਹੋਇਆ ਬੋਲਣ ਲੱਗਾ, ਭਾਈ ਸਾਹਬ, ਕਿੰਨੇ ਭੋਲੇ ਓ ਤੁਸੀਂ। ਇਹ ਤਾਂ ਬਹੁਤ ਸਿੱਧੀ ਜਿਹੀ ਗੱਲ ਐ। ਪਹਿਲੀ ਕੁੜੀ ਨਾਲ ਮੇਰੀ ਉਮਰ ਦੇ 5 ਵਰ੍ਹੇ ਤੱਕ ਬਹੁਤ ਮੌਜ ਨਾਲ ਨਿਕਲੇ। ਇਹਨਾਂ 5 ਸਾਲਾਂ ਵਿੱਚ ਜਦੋਂ ਤੀਕ ਉਹ ਪੱਕੀ ਨਹੀਂ ਹੋਈ, ਮੇਰੀ ਪੂਰੀ ਕੇਅਰ ਕਰਦੀ ਰਹੀ। ਉਸਨੇ ਤਾਂ ਮੇਰੀ ਖੂਬ ਸੇਵਾ ਵੀ ਕੀਤੀ। ਠੀਕ ਹੈ, ਉਹ ਮੇਰੇ ਬੱਚੇ ਦੀ ਮਾਂ ਨਹੀਂ ਬਣੀ, ਪਰ 5 ਸਾਲਾਂ ਤੀਕ ਉਸਨੇ ਮੈਨੂੰ ਉਹ ਸੁੱਖ ਵੀ ਦਿੱਤਾ। ਉਸਦੇ ਕੈਨੇਡਾ ਪਹੁੰਚਦਿਆਂ ਹੀ ਮੈਨੂੰ ਪਤਾ ਲੱਗ ਗਿਆ ਸੀ ਕਿ ਉਸਦਾ ਇਸ਼ਕ ਮੇਰੇ ਘਰ ਨੇੜੇ ਰਹਿੰਦੇ ਇੱਕ ਮੁੰਡੇ ਨਾਲ ਮਹੀਨੇ ਬਾਅਦ ਹੀ ਚੱਲ ਪਿਆ ਸੀ, ਉਹੀ ਜਿਸ ਦੇ ਘਰ ਹੁਣ ਉਹ ਵੱਸੀ ਹੈ। ਪਰ ਇਹ ਸਭ ਹੋਣ 'ਤੇ ਮੈਨੂੰ ਕੋਈ ਫ਼ਰਕ ਨਹੀਂ ਪਿਆ। ਕਿਉਂ ਫ਼ਰਕ ਨਹੀਂ ਪਿਆ? ਮੈਂ ਉਸ ਦੀ ਟੁਰਦੀ ਗੱਲ ਨੂੰ ਕੱਟ ਕੇ ਪੁੱਛਿਆ। ਫ਼ਰਕ ਇਹ ਨਹੀਂ ਪਿਆ, ਮੈਂ ਕਿਹੜਾ ਇੰਡੀਆ ਤੋਂ ਉਸ ਨੂੰ ਅਸਲੀ ਪਤਨੀ ਬਣਾ ਕੇ ਲਿਆਇਆ ਸੀ? ਕਿਉਂ, ਲੈ ਕੇ ਕਿਉਂ ਨਹੀਂ ਗਏ? ਕੀ ਤੁਸੀਂ ਉਸ ਨਾਲ ਵਿਆਹ ਨਹੀਂ ਕਰਵਾਇਆ ਸੀ? ਕੀ ਉਸ ਨਾਲ ਚਾਰ ਲਾਵਾਂ ਨਹੀਂ ਸਨ ਲਈਆਂ? ਇਸ ਵਾਰੀ ਮੈਂ ਉਸ ਨੂੰ ਤਿੱਖੀ ਸੁਰ ਵਿੱਚ ਇਕੱਠੇ ਤਿੰਨ ਸਵਾਲ ਪੁੱਛੇ। ਚਾਰ ਲਾਵਾਂ ਲੈਣ ਨਾਲ ਹਰ ਇੱਕ ਔਰਤ ਲੋਕਾਂ ਤੇ ਧਰਮ ਦੀ ਨਜ਼ਰ ਵਿੱਚ ਪਤਨੀ ਜ਼ਰੂਰ ਬਣ ਜਾਂਦੀ ਹੈ, ਪਰ ਪਤਨੀ ਦੇ ਸਾਰੇ ਹੱਕ ਵੀ ਸਾਂਭ ਲੈਂਦੀ ਹੈ। ਪਰ ਪਤਨੀ ਬਣਦੇ ਵੇਲੇ ਕੀ ਉਸਦੇ ਮਨ ਵਿੱਚ ਸੱਚਾਈ ਹੁੰਦੀ ਹੈ? ਇਹ ਵੀ ਤਾਂ ਹੋ ਸਕਦਾ ਹੈ ਕਿ ਉਹ ਇਹ ਸਭ ਵਿਖਾਵੇ ਲਈ ਜਾਂ ਮਜਬੂਰੀ ਵਿੱਚ ਕਰ ਰਹੀ ਹੋਵੇ। ਤੁਸੀਂ ਪਹਿਲੀ ਕੁੜੀ ਦੇ ਨੱਸ ਜਾਣ ਵੱਲ ਇਸ਼ਾਰਾ ਕੀਤਾ। ਇਹ ਤਾਂ ਸਿੱਧੀ ਜਿਹੀ ਗੱਲ ਹੈ। ਇਸ ਵੇਲੇ ਤਾਂ ਮੈਂ 40 ਦਾ ਹਾਂ। ਜੇ ਮੇਰੀ ਉਮਰ 60, 65 ਜਾਂ 70 ਦੀ ਹੋਈ ਤਾਂ 5 ਵਰ੍ਹੇ ਦੇ ਹਿਸਾਬ ਨਾਲ ਪੰਜ-ਛੇ ਕੁੜੀਆਂ ਦੀ ਲੋੜ ਪਵੇਗੀ। ਫਿਰ ਇਹ ਕੀ ਮੁਸ਼ਕਲ ਹੈ, ਆਪੇ ਮਿਲ ਜਾਣਗੀਆਂ। ਪਰ ਹਰਮੀਤ ਜੀ, ਤੁਹਾਨੂੰ 60, 65, 70 ਦੀ ਉਮਰ ਤੱਕ ਕੁੜੀਆਂ ਕੌਣ ਦੇਵੇਗਾ? ਕੀ ਤੁਸੀਂ ਤਦ ਤੀਕ ਬੁੱਢੇ। ਮੈਂ ਗੱਲ ਅਧੂਰੀ ਹੀ ਛੱਡ ਦਿੱਤੀ। ਇਸ ਵਾਰ ਉਸਨੇ ਠਹਾਕਾ ਨਹੀਂ ਮਾਰਿਆ, ਪਰ ਖੀਂ-ਖੀਂ ਜ਼ਰੂਰ ਕਰਨ ਲੱਗਿਆ। ਛੇਤੀ ਹੀ ਆਪਣੇ ਹਾਸੇ 'ਤੇ ਕਾਬੂ ਪਾ ਕੇ ਬੋਲਿਆ, ਇਸ ਵੇਲੇ ਮੈਂ 40 ਸਾਲਾਂ ਦਾ ਹਾਂ। ਇਹਨਾਂ ਦਿਨਾਂ ਵਿੱਚ ਮੈਂ ਪੰਜਾਬ ਵਿੱਚ ਚਾਰ ਕੁੜੀਆਂ ਵੇਖ ਚੁੱਕਿਆ ਹਾਂ, ਜਿਹੜੀਆਂ 18-20 ਸਾਲਾਂ ਦੀਆਂ ਹਨ। ਉਹ ਸਾਰੀਆਂ ਵਿਆਹ ਕਰਵਾ ਕੇ ਕੈਨੇਡਾ ਮੇਰੇ ਨਾਲ ਜਾਣ ਲਈ ਤਿਆਰ ਹਨ। ਇੱਥੇ ਦਿੱਲੀ ਵਿੱਚ ਜਿਹੜੀ ਕੁੜੀ ਅੱਜ ਵੇਖਣ ਜਾ ਰਿਹਾ, ਉਹ ਵੀ 19 ਸਾਲਾਂ ਦੀ ਹੈ। ਲੱਗਦਾ ਹੈ ਉਹ ਮੇਰੇ ਨਾਲ ਵਿਆਹ ਕਰਵਾਉਣ ਨੂੰ ਰਾਜ਼ੀ ਹੋ ਜਾਵੇਗੀ, ਕਿਉਂਕਿ ਉਸ ਲਈ ਤੇ ਉਸਦੇ ਮਾਪਿਆਂ ਲਈ ਇਹ ਵਿਆਹ ਕੋਈ ਮਾਇਨੇ ਨਹੀਂ ਰੱਖਦਾ। ਬੱਸ ਉਹ ਤਾਂ ਚਾਹੁੰਦੇ ਹਨ ਕਿ ਉਹਨਾਂ ਦੀ ਧੀ ਕਿਸੇ ਨਾ ਕਿਸੇ ਤਰ੍ਹਾਂ canada ਜਾ ਕੇ ਇੱਕ ਵਾਰੀ ਪੱਕੀ ਹੋ ਜਾਵੇ, ਫਿਰ ਉਸ ਦੇ ਸਹਾਰੇ ਉਹਨਾਂ ਦਾ ਸਾਰਾ ਟੱਬਰ ਹੀ canada ਪਹੁੰਚ ਕੇ ਡਾਲਰਾਂ ਵਿੱਚ ਖੇਡਣ ਲੱਗ ਜਾਵੇਗਾ। ਜਦੋਂ ਮੈਨੂੰ 40 ਸਾਲ ਦੇ ਨੂੰ 18 ਤੋਂ 20 ਸਾਲ ਤੀਕ ਦੀਆਂ ਕੁੜੀਆਂ ਮਿਲਦੀਆਂ ਹਨ, ਤਾਂ ਜਦੋਂ ਮੈਂ 60, 65 ਜਾਂ 70 ਦਾ ਹੋ ਜਾਵਾਂਗਾ, ਕੀ ਮੈਨੂੰ 40 ਸਾਲਾਂ। ਇੰਨਾ ਆਖ ਉਹ ਪਹਿਲਾਂ ਵਾਂਗ ਹੀ ਖੀਂ-ਖੀਂ ਕਰਨ ਲੱਗਿਆ। ਇਸ ਵਾਰੀ ਉਸ ਨੇ ਗੱਲ ਇੱਥੇ ਹੀ ਛੱਡ ਦਿੱਤੀ। ਉਸ ਦੀ ਗੱਲ ਤਾਂ ਪੱਥਰ 'ਤੇ ਵੱਜੀ ਲਕੀਰ ਸੀ, ਜਿਸ ਨੂੰ ਨਾ ਮਿਟਾਇਆ ਜਾ ਸਕਦਾ ਸੀ ਤੇ ਨਾ ਹੀ ਝੁਠਲਾਇਆ। ਇਸ ਤੋਂ ਅੱਗੇ ਦਾ ਤਾਂ ਕਹਿਣ ਲਈ ਕੁਝ ਬਚਿਆ ਹੀ ਨਹੀਂ ਸੀ। ਉਸ ਨੇ ਜੋ ਕਿਹਾ, ਸਭ ਸੱਚ ਹੀ ਸੀ। ਮੇਰੀ ਤੇ ਹਰਮੀਤ ਦੀ ਗੱਲ ਮੁੱਕ ਗਈ ਸੀ। ਸ਼ੰਕਾਵਾਂ ਦਾ ਹੱਲ ਮੇਰੇ ਸਾਹਮਣੇ ਸੀ। ਵ੍ਹੀਲਚੇਅਰ 'ਤੇ ਬੈਠਿਆ ਹਰਮੀਤ ਨੇ ਇੱਕ ਵਾਰੀ ਜਿੱਤ ਦੀ ਸ਼ਕਲ ਬਣਾ ਮੇਰੇ ਵੱਲ ਵੇਖਿਆ ਤੇ ਫਿਰ ਉਹ ਵ੍ਹੀਲਚੇਅਰ ਨੂੰ ਚਲਾਉਂਦਾ ਹੋਇਆ ਪੰਜਵੀਂ ਕੁੜੀ ਵੇਖਣ ਲਈ ਬਾਹਰ ਖੜ੍ਹੀ ਗੱਡੀ ਵੱਲ ਤੁਰ ਪਿਆ। Thank you. Please like, share and subscribe.